ਅਸੀਂ 5 ਦੀ ਤੋਂ ਲੈ ਰਹੇ ਨਾ, ਇੱਥੇ ਉੱਤੇ 2000 ਰੁਪਏ ਸਾਡਾ ਖਰਚਾ ਪੈ ਰਿਹਾ।
ਉਹ ਤਾਂ ਬਾਈ ਹੁਣ ਸਾਰਿਆਂ ਨੂੰ ਹੀ ਪੈਣਾ ਬਾਈ ਖਰਚਾ ਤਾਂ।
ਜਾਣੀ ਬਿਜਨੌਰ ਲੈ ਕੇ ਯੂਪੀ।
ਉਹ ਯਾਰ ਖਰਚਾ ਇਹ ਵੀ ਖਰਚੇ ਨਾਲ ਹੀ ਆਏ ਨੇ।
ਖਰਚੇ ਨਾਲ ਹੀ ਆਇਆ।
ਖਰਚੇ ਨਾਲ ਕੁੱਲੀ ਖਰਚੇ ਨਾਲ ਆਏ ਨੇ ਯਾਰ।
ਖਰਚੇ ਨਾਲ ਹੀ ਹੁੰਦਾ ਵੀਰੇ। ਬੋਲ ਬੋਲ।
ਆਹ ਸੀ ਪੱਠ ਪਾ ਯਾਰ।
ਨਹੀਂ ਹੁੰਦੀ ਬਾਈ।
ਬਸ ਠੀਕ ਹੈ।
ਨਹੀਂ ਹੁੰਦੀ ਜੀ।
ਉਹ ਕਿੱਥੇ ਕਹਿੰਦਾ ਤੂੰ?
ਨਹੀਂ।
ਤੂੰ ਦੱਸ ਦੇ ਹੁਣ।
10,000 ਦੀ ਹੋਊਗੀ ਚਾਚਾ ਪੱਠ, ਸਾਰੇ ਹੀ ਛੱਡ। ਹਾਂ, ਰਹਿਣ ਦੋ।
ਚਲੋ ਪੱਠ ਚੰਗੀ ਦੀ ਯਾਰ।
ਫਾਇਦਾ ਕੀ ਆ, ਕੱਚੀ ਗੱਲ ਪੱਠ ਵੀ ਸਿਰਾ ਬਾਈ, ਕਿਹੜਾ ਦਿੰਦਾ ਆ? ਪੰਜ ਵਾਲੀ ਮਿਲ ਜੂ, ਪੰਜ ਦਾ ਕੀ ਆ, ਸਭ ਕੁਝ ਮਿਲਦਾ ਆ। ਤਿੰਨ ਦੀ ਵੀ ਮਿਲ ਜੂ।
ਇਹ ਮਿਲ ਜੂ।
ਗੱਲ ਤਾਂ ਕੁਆਲਿਟੀ ਤੇ ਆ।
ਕਿਹੜੀ?
ਆ।
ਇਹਨੂੰ ਫੜ ਕੇ ਲਿਆ ਤੇ ਆ ਕੰਨ ਨਿਸ਼ਾਨ ਹੁਣ ਦੇਖ ਦੇ। ਬੱਚਾ ਠੀਕ ਹੈ, ਵਧੀਆ ਬੱਚਾ, ਕੰਨ ਕੰਨ ਵਧੀਆ ਨੇ ਸ਼ੇਰ।
ਸ਼ੌਕੀਨ ਆ ਪੂਰੀ।
ਓ ਚਰਨੇ ਲੈ ਲਈਏ। ਇਹ ਬੱਚਾ ਸ਼ਰਾ, ਹਾਂ, ਬੱਚਾ ਪੂਰਾ ਸ਼ਰਾ ਹੈ।
2 ਮਿੰਟ ਕਰੀਏ। ਪੱਠ ਕਿਹੜੀ? ਇਹਦਾ ਦੇ ਤੇ ਬਾਈ ਨੂੰ।
ਆਹਾ।
ਇਹ ਨਹੀਂ ਵਿਕੀ ਪੱਠ ਜੀ।
ਇਹ ਦੇ ਕਿੰਨੇ ਪੈਸੇ ਮੰਗਦਾ?
ਇਹਦਾ 11,000 ਰੁਪਏ।
ਜਾਇਜ਼ ਦੱਸ ਪੁੱਤ, ਜਾਇਜ਼।
ਜਾਇਜ਼ ਹੀ ਆ, ਪੱਠ ਕਰੀ ਦਾ ਨਿਗਾਹ ਮਾਰ ਚਾਚਾ।
ਨਾ, ਪੱਠ ਦੇ ਠੀਕ ਹੈ।
ਫੇਰ ਯਾਰ।
ਅਸੀਂ ਪੱਠ ਦੇ ਮਾੜੀ ਮਾੜੀ ਕਿਹਾ ਪੱਠ।
ਫੇਰ ਚਲੋ ਦੱਸ ਦੋ, ਤੁਸੀਂ ਦੱਸ ਦੋ, ਕੋਈ ਗੱਲ ਨੀ।
ਅਸੀਂ ਪੱਠ ਮਾੜੀ ਤਾਂ ਨਹੀਂ ਕਿਹਾ। ਲਿਖਾਈ ਕੱਢੋ ਜੀ।
ਪੱਠ ਵੀ ਪੂਰੀ ਚੰਗੀ ਆ ਵੀਰੇ।
ਸਾਈ ਤਾਂ ਦੇ ਤੂੰ।
ਕੁਆਲਿਟੀ ਵਿਕਣੀ ਆ ਬਾਈ।
ਸਾਈ ਕੱਢੋ, ਸਾਈ ਕੱਢੋ, ਫੇਰ ਕੰਮ ਚੱਲੂ, ਸਾਈ ਨਹੀਂ ਕੰਮ ਚੱਲੂ।
ਇਹੀ 5-6 ਮਹੀਨਿਆਂ ਦੀ ਹੋਊਗੀ ਤੇ 20-22 ਹਜ਼ਾਰ।
ਤੋਂ ਲੈ ਕੇ 8 ਤੱਕ
ਕਿਉਂ ਜਨਾਬ ਜੀ?
ਨਹੀਂ, ਨਹੀਂ।
ਹੋਊਗੀ ਵੀਰੇ, ਤੁਹਾਨੂੰ ਪਤਾ ਕੁਆਲਿਟੀ ਬਹੁਤ ਅੱਛੀ ਹੈ।
5 ਤੱਕ ਕਰੋ।
ਪੰਜ।
ਕੁਆਲਿਟੀ ਬਹੁਤ ਅੱਛੀ ਕੁਆਲਿਟੀ ਹੈ।
मैं लेके गया, छह बच्चे लेके गया मैं।
ਇਹ ਨਹੀਂ, ਕੁਆਲਿਟੀ ਦੇ ਵੇਚਦੇ ਨੇ।
ਕੁਆਲਿਟੀ ਉਹ
ਐਂ ਤਾਂ ਖੜੀ ਤੈਨੂੰ ਚਾਰ ਚਾਰ ਹਜ਼ਾਰ ਲਵਾਵਾਂ।
ਜਮਾ ਨਵੀਂ ਪੱਠ।
ਹਾਂ, ਉਹ ਨਹੀਂ, ਨਹੀਂ, ਤੁਹਾਡੇ ਕੋਲੋਂ ਹੀ, ਤੁਸੀਂ ਵੀ ਸਕੇ ਉਸ
ਕਬੂਤਰ ਦਾ ਬੱਚਾ।
ਉਹ ਨਹੀਂ, ਮੈਂ ਇਹੀ ਉਹ ਨਹੀਂ, ਜਿਹੋ ਜਿਹਾ ਬੱਚਾ ਉਹੋ ਜਿਹਾ ਪੈਸਾ ਲੱਗਣਗੇ।
ਨਹੀਂ, ਉਹ ਤਾਂ ਠੀਕ ਹੈ, ਪਰ 6 ਤੋਂ ਲੈ ਕੇ 5।
ਸੁਣ ਲਾ, ਇੱਥੇ ਚੀਜ਼ ਇਹਦੇ ਕੁਆਲਿਟੀ ਦਿਖਾ ਦੇ।
ਨਹੀਂ, ਨਹੀਂ, ਕੁਆਲਿਟੀ ਤਾਂ ਹੈਗੀ, ਹਾਂ। ਦੇਖ ਲਓ ਬਸ, ਉਹ ਦੇਖ ਲੈ ਜਿੰਨੇ ਕਰਦੀ 6, 5, 6।
ਕੋਈ ਤੂੰ ਪਹਿਲਾਂ।
ਆਇਆ ਲੈ ਜੀ। ਜਾਂ ਬਈ ਜਿਵੇਂ ਕਹਾ ਹੁਕਮ ਆਏਗਾ ਉਵੇਂ ਕਹਿਣਾ ਹੈ।
ਨਾ ਨਾ, ਜਿਵੇਂ ਤੁਹਾਡਾ ਹੁਕਮ ਆ ਜੀ, ਕਹੋ ਅਸੀਂ।
5000 ਰੁਪਏ ਕਹਿੰਦੇ ਨੇ ਬਾਈ।
ਫੇਰ ਨਹੀਂ ਜੀ।
ਉਹ ਕਿੱਥੇ ਹੋਊਗੀ?
ਇੰਨਾ ਇੰਨਾ ਫਰਕ ਥੋੜੀ ਹੁੰਦਾ ਹੈ।
ਨਹੀਂ, ਫਰਕ ਤਾਂ ਫਿਰ ਨਿਕਲੂ ਹੀ ਨਿਕਲੂ।
5000 ਵਾਲੀ ਫਿਰਦੀ ਆ, ਉਹ ਦੇ ਦਿੰਦੇ ਹੈਗੀ।
ਮੈਨੂੰ ਕਿਹਾ ਵੀ ਮੈਂ ਤੈਨੂੰ ਤਿੰਨ ਤਿੰਨ
ਹੈਗੀ ਆ, ਕਿਉਂ ਜੀ? ਉਹ ਵੀ ਹੈਗੀ ਆ ਵੀਰੇ।
ਹਾਂ, ਹੈਗੀ।
ਫੇਰ।
ਯਾਰ ਵੀਰਾ, ਤੈਨੂੰ ਮੈਂ ਦੱਸਾਂ, ਅਸੀਂ 5 ਦੀ ਤੋਂ ਲੈ ਰਹੇ ਨਾ, ਇੱਥੇ ਉੱਤੇ 2000 ਰੁਪਏ ਸਾਡਾ ਖਰਚਾ ਪੈ ਰਿਹਾ।
ਹਾਂ। ਉਹ ਤਾਂ ਬਾਈ ਹੁਣ ਸਾਰਿਆਂ ਨੂੰ ਹੀ ਪੈਣਾ ਬਾਈ ਖਰਚਾ ਤਾਂ।
ਜਾਣੀ ਬਿਜਨੌਰ ਲੈ ਕੇ ਯੂਪੀ।
ਉਹ ਯਾਰ ਖਰਚਾ ਇਹ ਵੀ ਖਰਚੇ ਨਾਲ ਹੀ ਆਏ ਨੇ।
ਖਰਚੇ ਨਾਲ ਹੀ ਆਇਆ।
ਖਰਚੇ ਨਾਲ ਕੁੱਲੀ ਖਰਚੇ ਨਾਲ ਆਏ ਨੇ ਯਾਰ।
ਖਰਚੇ ਨਾਲ ਹੀ ਹੁੰਦਾ ਵੀਰੇ। ਬੋਲ ਬੋਲ।
ਆਹ ਸੀ ਪੱਠ ਪਾ ਯਾਰ।
ਨਹੀਂ ਹੁੰਦੀ ਬਾਈ।
ਬਸ ਠੀਕ ਹੈ।
ਨਹੀਂ ਹੁੰਦੀ ਜੀ।
ਉਹ ਕਿੱਥੇ ਕਹਿੰਦਾ ਤੂੰ?
ਨਹੀਂ।
ਤੂੰ ਦੱਸ ਦੇ ਹੁਣ।
10,000 ਦੀ ਹੋਊਗੀ ਚਾਚਾ ਪੱਠ, ਸਾਰੇ ਹੀ ਛੱਡ। ਹਾਂ, ਰਹਿਣ ਦੋ।
ਚਲੋ ਪੱਠ ਚੰਗੀ ਦੀ ਯਾਰ।
ਫਾਇਦਾ ਕੀ ਆ, ਕੱਚੀ ਗੱਲ ਪੱਠ ਵੀ ਸਿਰਾ ਬਾਈ, ਕਿਹੜਾ ਦਿੰਦਾ ਆ? ਪੰਜ ਵਾਲੀ ਮਿਲ ਜੂ, ਪੰਜ ਦਾ ਕੀ ਆ, ਸਭ ਕੁਝ ਮਿਲਦਾ ਆ। ਤਿੰਨ ਦੀ ਵੀ ਮਿਲ ਜੂ।
ਇਹ ਮਿਲ ਜੂ।
ਗੱਲ ਤਾਂ ਕੁਆਲਿਟੀ ਤੇ ਆ।
ਕਿਹੜੀ?
ਮੁੰਡੇ ਦੇ।
ਉਹ ਚੱਲ ਲੈ ਲੈਂਦੇ।
ਹਾਂ ਹਾਂ। ਅੱਛਾ ਖਾਣਾ
ਮਾੜਾ ਦੇ ਯਾਰ, ਭੋਲੇ ਮੂੰਹ ਮਿੱਠਾ ਮੂੰਹ ਕਰੀਏ ਤੇਰੇ ਬਾੜ ਜਾ ਕੇ ਸੁਨੱਖਣਾ ਨਾ ਦੇ ਦੇ ਪੁੱਤ ਪੱਠ ਜੀ।
ਚਾਚਾ ਕੀ ਖਾਈ ਜਾਂਦਾ?
ਗੁੜ।
ਗੁੜ ਖਾਓ ਜੀ।
ਮਿੱਠਾ ਬੋਲੂਗਾ ਫੇਰ ਹੀ। ਗੁੜ ਕਾ ਤਾਂ ਖਵਾਈ ਜਾਂਦਾ?
ਖਾਣ ਵਾਲਾ ਹੀ ਹੈ ਗੁੜ ਤਾਂ।
ਪਸ਼ੂਆਂ ਵਾਲਾ ਗੁੜ ਖਵਾਈ ਜਾਂਦਾ।
ਪਸ਼ੂਆਂ ਵਾਲਾ ਨਹੀਂ ਹੈਗਾ ਵੀਰੇ, ਖਾ ਕੇ
ਵੀ ਆਪਣੇ ਵਰਗੇ ਹੀ।
ਹੈ ਓਏ।
ਬਰਫੀ ਗੁੜ ਲਈ।
ਆਹ ਦੇਖ ਬੱਕਰਾ ਬੱਕਰਾ।
ਬਾਹਰ ਖਾ ਲਾ ਓਏ।
ਗੁੜ ਖਵਾਈ ਜਾਂਦਾ ਵਾ ਕਰਨਾ।
ਆਹ ਦੇਖੋ ਜੀ ਪੱਠ।
ਹੁਣ ਵੇਚੂਗਾ ਡੰਗਰ ਇਹਨਾਂ ਨੂੰ ਖਵਾ ਕੇ।
ਪੱਠ ਵੀ ਸਿਰੇ ਦੀ ਆ।
ਮੈਨੂੰ ਕਿੰਨੇ ਪੈਸੇ ਲੱਗ ਗਏ ਤੂੰ ਮੈਂ?
ਤੂੰ ਦਾ ਚਾਚਾ ਤੇ ਤੋਂ ਬਾਅਦ ਤਾਂ ਉੱਤੇ ਹੀ ਬੰਦੇ ਖੜੇ ਸੀਗੇ। ਕਿਉਂ ਜੀ?
ਹਾਂ।
ਤੇ ਤੋਂ ਬਾਅਦ ਤਾਂ ਤੂੰ ਮੰਨਣਾ ਨਹੀਂ, ਚੱਲ ਵਪਾਰ ਆ ਇਹ ਆਪਣਾ, ਉੱਤੇ ਹੀ ਬੰਦੇ ਖੜੇ ਸੀ ਪੱਠ ਦੇ, ਬਾਅਦ ਚ ਮੁੱਲ ਲੱਗ ਗਿਆ।
ਚੱਲ ਫਿਰ ਤੂੰ ਐ ਅਸੀਂ ਦੇਣੀ ਕਿੰਨੇ ਹੁਣ ਇਹ ਨਵੇੜ ਦੀ ਹੈਂ?
ਕਿਹਾ ਸੀ ਯਾਰ ਇਹਨੇ। ਕਾਪੀ ਦੀ ਕਿਹਾ ਸੀ ਆਪਾਂ ਨੂੰ।
ਨਾ ਫੜ।
11,000 ਮੰਗਿਆ ਸੀ ਚਾਚਾ, ਕਾਹਨੂੰ ਬੂਣੀ ਦਾ ਟਾਈਮ ਆ।
ਫੇਰ ਬੋਣੀ ਕਰ ਲਾ ਹੁਣ।
ਠੀਕ ਆ ਨਾ ਗੱਲ?
ਕਰ ਲੈ ਲਈ ਬਾਈ ਹੁਣ।
10,000 ਦੀ ਤੁਹਾਨੂੰ ਕਹਿਤਾ ਸੀਗਾ, ਚਿੱਤ ਮੰਨ।
ਤੁਹਾਡੇ ਮੰਨ ਕੇ ਲੈ ਲਾ।
ਫੜ ਕੇ ਪੱਠ 'ਚ ਵੀ ਕੋਈ ਘਾਟ ਨਹੀਂ ਵੀਰੇ।
ਲੈ ਲਾ, ਹੁਣ ਮਨ ਲੱਗੀ ਐ।
ਕਾਰਜ ਓਏ, ਉਹ ਬੱਕਰੀ ਗਈ ਪਰਾਂ, ਭੱਜੀ ਭੱਜੀ ਭੱਜੀ।
7000 ਚੱਕਰ ਕਹਿੰਦੇ।
ਇਹ ਤਾਂ ਵੱਧ ਨੌ ਗਾਹਾਂ ਲੰਘੂਗੀ।
ਹਾਂ, ਲੰਘੂ।
ਉਹ ਚੰਗੀ ਆ ਪੱਠ, ਲੈ ਲਾ, ਆ ਪੱਠਾਂ ਨਹੀਂ ਹੈਗੀਆਂ।
ਮੰਨ ਜਾਊਗਾ ਜਾ।
ਆ ਲੈ ਫੜ ਓਏ।
ਕਿਉਂ ਜੀ?
ਜਾਂ ਛੱਤ ਦੀ ਪੱਠ ਦੇ ਯਾਰ।
ਨਹੀਂ ਹੁੰਦੀ ਚਾਚਾ, ਨਹੀਂ ਨਹੀਂ ਵੀਰੇ, ਨਹੀਂ ਹੋਣੀ, ਨਹੀਂ ਹੋਣੀ ਨਹੀਂ ਚਾਚਾ।
ਦੂਰ ਜਾਣੀ ਉਹ ਵਿਚਾਰੇ।
ਤੁਹਾਡੇ ਉੱਤੇ ਬੰਦੇ ਖੜੇ ਸੀ ਜਦੋਂ ਆਪਾਂ ਸੌਦਾ ਕਰ ਰਹੇ ਸੀਗੇ। ਆ ਪੈਸੇ ਲਾ ਕੇ ਨਹੀਂ ਹੁੰਦਾ।
ਉਹ ਸਾਡੇ ਅੱਠ ਦੀ, ਅੱਠ ਦੀ ਹੋ ਗਈ ਯਾਰ।
ਨਹੀਂ।
ਫੜ ਤਾਂ ਸਹੀ।
ਉਹ ਵੀਰੇ ਨਹੀਂ ਹੁੰਦੀ, ਮੰਨ ਲਾ ਬਿੱਲੇ, ਕਸਮ ਚਕਾ ਲਾ ਯਾਰ।
ਅੱਠ ਦੀ ਹੋ ਗਈ। ਉਹ ਕਿੱਥੇ ਹੋ ਗਈ?
ਠੀਕ ਆ ਗੱਲ?
ਉਹ ਕਿੱਥੇ ਹੋ ਗਈ?
ਇੱਕੋ ਹੀ ਗੱਲ, ਕਮਾਨ ਤਾਂ ਨਾ ਤੁਹਾਡਾ 9500 ਤੋਂ 100 ਵੀ ਘੱਟ ਨਹੀਂ ਦੇਣੀ, ਰਹਿਣ ਦੋ।
95 ਕਿੰਨਾ ਹੁੰਦਾ?
9500 ਜੀ। ਕਿਉਂ ਜੀ?
ਉਹ ਖੜ ਜਾ, ਐ ਇੱਕ ਮਿੰਟ ਆਇਆ ਭਾਈ ਜਰਾ ਹੁਣ ਕੀ ਗੱਲ ਦੇਖ।
ਫੇਰ ਬਾਈ, ਚੀਜ਼ ਚੀਜ਼ ਦਾ ਮੁੱਲ ਆ ਵੀਰੇ।
ਤੂੰ ਲੈ ਕੇ ਕਰੀ।
ਕਿਉਂ ਜੀ?
ਰੇਟ ਵੀ ਵਧੀਆ ਲੱਗੇ ਜਾਏ।
ਨਹੀਂ, ਕੋਈ ਗੱਲ ਨਹੀਂ ਬਾਈ, ਤੁਸੀਂ ਆਪਦਾ ਸਮਝ ਨਾਲ ਲਾਉਣਾ, ਤੁਸੀਂ ਪੈਸੇ ਦੇਣੇ ਨੇ, ਆਪਾਂ ਨੂੰ ਗੁੱਸਾ ਥੋੜੀ ਹੈ ਯਾਰ। ਚੀਜ਼ ਕਨੀ ਨਿਗਾਹ ਮਾਰੋ ਨਾ ਵੀਰੇ।
8000 ਰੁਪਏ ਸਹੀ ਲਾ।
ਨਹੀਂ, ਕੋਈ ਗੱਲ ਨਹੀਂ ਬਾਈ, ਤੈਨੂੰ ਸਹੀ ਲੱਗਦਾ, ਮੈਨੂੰ ਨਹੀਂ ਨਾ ਲੱਗਦਾ ਹੈਗਾ। ਮੈਨੂੰ ਜਦੋਂ ਸਹੀ ਲੱਗ ਗਿਆ ਮੈਂ ਫੜਾ ਦੂੰਗਾ।
ਜਦੀ।
ਰਿਆਸਤ ਪੱਠ ਦੇਖਿਓ ਬਾਈ ਯਾਰ, ਘਾਟ ਦੱਸੋ ਮੈਨੂੰ ਕੋਈ ਵੀ ਬੰਦਾ
ਇਹਦਾ ਦੂਜਾ ਆ ਗਿਆ ਹੁਣ ਵਪਾਰੀ, ਵੱਡਾ ਵਪਾਰੀ ਆ ਗਿਆ ਇਹਦੇ ਨਾਲ ਕੇ ਯਾਰ।
ਬਾਈ ਚੀਜ਼ ਵੀ ਆ ਫਿਰ, ਜਿੱਥੇ ਮਰਜ਼ੀ ਵਗ
ਬਈ ਇਹਦੇ ਨਾਲ ਕੇ ਵੱਡੇ ਵਪਾਰੀ ਨਾਲ।
ਫੇਰ
ਇਹ ਬੜੇ ਵਪਾਰੀ ਤਾਂ ਯਹੀ ਹੈ ਸਾਡੇ।
ਨਹੀਂ ਜੀ ਨਹੀਂ।
ਨਾ ਫੜਾ ਉਰੇ ਆ, ਲਵੇ ਪੈ ਜਾ। ਨਾ ਫੜ ਹੁੰਦਾ ਬੇਬੀ, ਹੁਣ ਨਾ ਮੋੜੀ ਯਾਰ।
ਬਾਈ ਇੱਕੋ ਹੀ ਗੱਲ ਕਰਨੀ ਆ ਬਸ।
8.5 ਦੀ ਪੱਠ ਲੈ ਲਈ ਯਾਰ।
ਬਸ ਚੱਲ।
ਹੋ ਗਈ।
ਲੈ ਲੈ ਯਾਰ।
ਆਏ ਹਾਏ, ਚੱਲ ਇਹਨੂੰ ਦੇ ਰੱਸੀ ਪਾ।
ਰੱਸੀ ਪਾ ਇਹਦੇ ਗੱਲ। ਦਿਖਾ ਤਾਂ ਦੇ ਕੀ ਸੀਗਾ।
ਲੈ ਬਿੱਲ ਦਿਖਾ ਦੇ।
ਦਿਖਾ ਦੇ ਵੀਰੇ।
ਕੀ ਹੈਗਾ?
6-5 ਵਧੀਆ ਕੁਆਲਿਟੀ।
ਯਾਰ ਚੀਜ਼ ਵੀ ਆ ਵੀਰੇ।
ये रियासत भाई, एक बकरा दे दो तुम।
ਕਿੰਨੇ ਮਹੀਨੇ ਦੇ ਬਈ ਆ ਚਰਨੇ?
ਉਹ ਬੱਕਰਾ ਲੈ ਲਾਂਗੇ।
ਕੀ ਹਾਲ ਹੈ?
ਕਿੰਨੇ ਮਹੀਨੇ ਦੇ?
ਇਹ ਹੋਊਗੀ ਵੀਰੇ 1.5 ਕੁ ਮਹੀਨੇ ਦੀ।
ਡੱਬਾ ਬੱਚਾ ਲੈਂਦੇ ਆ।
ਕੱਦ ਦਾ ਵੀਰੇ ਜੇ ਚੰਗੀ ਸੇਵਾ ਕਰੂ ਤੁਸੀਂ, ਚੀਜ਼ ਕਰੀ ਦੇਖੋ, ਕੱਦ ਤਾਂ ਆਪਣੇ ਦਾ ਆਪਾਂ ਦਾ ਕਹਿ ਦਾਂਗੇ। ਬਸ ਫਿਰ ਜੀ, ਕੱਦ ਬਹੁਤ ਆਈ ਪੱਠ।
तुम्हारी वीडियो में देख भाई के साथ।
क्या नहीं? ਇੱਥੇ ਫਿਰ ਜਾਂਦੇ ਨੇ ਇਹਨੂੰ।
चलो आज
ਕੋਈ ਨਹੀਂ, ਕੋਈ ਨੀ।
ਇਹ ਕਿਲੋ ਇਕੱਠਾ ਮਾਲ ਹੋ ਗਿਆ ਫਿਰ
ਬਾਅਦ ਚੋਂ ਲੈ ਜਾਂਗੇ।
ਕੋਈ ਨੀ, ਲੈ ਜਾਓ ਜਦੋਂ ਮਰਜ਼ੀ।
ਉਹ ਵੀ ਬਿਮਾਰੀ ਪੱਠ ਬੀਜੀ ਪੱਠ ਯਾਰ।
ਉਹ 11,000 ਮੰਗੀ ਜਾਂਦਾ ਹੈ।
ਪੇਮੈਂਟ ਦੇ ਦਿਓ ਜੀ, ਬੋਣੀ ਕਰੀਏ, ਪੇਮੈਂਟ ਦੇ ਦਿਓ।
ਆਹ ਕਿੱਥੇ ਗਣੀ ਜਾਂਦੇ ਹੋ?
ਆਹੋ, ਤੁਹਾਡੀ ਵੀ ਹੋ ਜੂ ਟੈਨਸ਼ਨ ਤਾਂ ਹੀ
ਹੋਰ ਸਾਡੀ ਵੀ ਕਰਨ ਵਾਲੇ ਆਉਨੇ ਆਉਨੇ।
ਚਾਚਾ, ਉਹ ਬੱਕਰਾ ਕਿਵੇਂ ਆ?
ਬੱਕਰਾ ਪੂਰਾ ਸ਼ੇਰਾ ਭਾਈ ਉਹ।
ਤੇਰਾ ਉਹ?
ਹਾਂ, ਜਿਹਦੇ ਬੱਚੇ ਕਿਸੇ ਬੰਦੇ ਦੇ ਬੱਚੇ ਲੈਣੇ ਹੋਣ।
ਹਾਂ।
ਪੂਰੇ ਸ਼ੇਰੇ ਕੱਢੂ ਬੱਚੇ।
ਲਾਲ ਪਿਆ ਜਮਾ ਨਾ।
ਹੂੰ।
ਲਾਲ ਪਿਆ।
ਮਾਰ 500 ਰੁਪਿਆ।
ਆਏ ਹਾਏ।
200 ਉਹਨੂੰ ਦੇ, 200 ਇਹਨੂੰ ਦੇ, ਦੋ ਅਸੀਂ।
ਖੁਸ਼ ਹੋ?
ਅੱਜ ਦੱਸ ਦਈਏ, ਮੁੱਲਾਂਪੁਰ ਮੰਡੀ ਹੈ
ਬਾਗੋ ਬਾਗ ਹੈ।
ਨਾ ਠੀਕ ਆ, ਜੇ ਤੁਸੀਂ ਬਾਗੋ ਬਾਗ ਤੇ ਅਸੀਂ ਬਾਗੋ ਬਾਗ।
ਉਹ ਬੱਕਰਾ ਕਿਵੇਂ ਤੇਰਾ ਉਹ?
ਮੰਡੀ ਕਿੱਥੇ ਲੱਗੀ? ਓ ਚਾਚਾ, ਮੰਡੀ ਕਿੱਥੇ ਲੱਗੀ ਹੈ ਦੱਸ?
ਮੰਡੀ ਦਾ ਰਿਆਸਤ ਦਾ ਮੈਂ ਦੇਤਾ ਉਹਨੂੰ।
ਉਹ ਪਹਿਲਾਂ ਪੁਰਾਣੇ ਥਾਂ।
ਐਡਾ ਕੁ ਦਾ ਉਹ ਵੱਡਾ।
ਪਲਾਟਾਂ 'ਚ।
ਹਾਂ।
ਮਸਕੀ ਵਾਲੇ ਗੁਰਦੁਆਰੇ ਦੇ ਨੇੜੇ।
ਆ ਬੱਚਾ ਦੇਖ ਲਓ ਜੀ।
ਸਾਹਿਬ ਦੇ ਕੋਲੇ।
ਉਹ ਲਿਆ ਬੱਕਰਾ ਫੜ ਕੇ ਲਈ ਓਏ।
ਉਹ ਖੜਾ ਬੱਕਰਾ ਲਾਲ ਰੰਗ ਦਾ।
ਹਾਂ, ਦੇਖੋ ਬਾਈ, ਬੱਚਾ ਦੇਖ ਲਓ, ਦੇਖੋ ਬੱਚਾ ਵੀਰੇ, ਤੁਹਾਡੇ ਫਿੱਟ ਬਹਿੰਦਾ ਹੈ।
ਇਹਨੇ ਫਿੱਟਾ ਫੇਰ ਲਾਣਾ ਯਾਰ।
ਜੇ ਫਿੱਟ ਬੈਠਾ ਲਿਓ ਵੀਰੇ, ਨਹੀਂ ਤਾਂ ਕੋਈ ਧੱਕਾ ਨਹੀਂ ਕੋਈ ਵੀ ਕਿਸੇ ਨਾਲ। ਬੱਚਾ ਹਾਂ, ਬੱਚਾ ਸੁਥਰਾ ਆ।
ਸਿੰਘ ਤਾਂ ਸਾਨੂੰ ਨੇ ਬੱਚੇ ਦੇ। ਲੈ ਰਹੀਏ।
ਹੈ ਜੀ।
ਐ ਨਹੀਂ, ਇਹ ਕਹਿੰਦੇ ਜੇ ਸਿੰਗੀ ਮਾਰ ਗੁੱਡੀਆਂ ਦਾ
ਆ ਦੇਖੋ ਜੀ, ਗੁੱਡੀ ਵਾਲਾ ਹੀ ਹੋਊਗਾ ਸਿੰਘ।
ਉਹ ਵੀ ਸਿੰਗ ਸਾਨੂੰ ਕਰਾਉਣੇ, ਉਹ ਨਹੀਂ ਹੈ ਨਹੀਂ ਵੀ ਜੇ ਸਿੰਗ ਵਿੱਚ ਗੁੱਡ ਗਿਆ ਸਾਨੂੰ ਕਰਾਉਣੇ ਪੈਣਗੇ।
ਸਿੰਘ ਵਧੀਆ ਵੀਰੇ, ਦੇਖੋ ਸਾਫ ਆ, ਦੇਖ ਲਓ, ਤੁਹਾਡੇ ਫਿੱਟ ਬਹਿੰਦਾ ਲਓ।
ਚੱਲ ਫਿਰ ਗਾਹਾਂ ਚੱਲ।
ਕੋਈ ਦਿੱਕਤ ਨਹੀਂ, ਮਾਰੋ ਨੀਗਾ।
ਮਾਰੋ ਨਿਗਾਹ।
ਚੱਲ ਚੱਲ।
ਮਾਰਤੇ।
ਦੋ ਇੱਥੇ ਖੜਾ ਬੜ ਸਿੰਘ ਆ ਯਾਰ।
ਤਾਂ ਕਹਿ ਕੇ ਜਾ ਇਹਨੂੰ।
ਹਾਂ, ਆਪਣਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਅਰੀ ਫਾਰਮ ਦੇ ਉੱਤੇ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੁਣਸ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਤੇ ਤਹਿਸੀਲ ਪੈ ਜਾਂਦੀ ਹੈ ਤਪਾ ਮੰਡੀ। ਤਪਾ ਮੰਡੀ ਦੇ ਬਿਲਕੁਲ ਨੇੜੇ ਹੀ ਇਹ ਪਿੰਡ ਹੈਗਾ। ਤੇ ਸਾਹਮਣੇ ਜਿਹੜਾ ਤੁਸੀਂ ਬੱਕਰਾ ਦੇਖ ਰਹੇ ਹੋ ਬੀਟਲ ਨਸਲ ਦਾ, ਇਹ ਬਾਈਆਂ ਨੇ ਵੇਚਣਾ ਹੈਗਾ। ਤੇ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਇਹਦੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ। ਬਾਕੀ ਤੁਸੀਂ ਕਲਰ ਵੀ ਦੇਖ ਸਕਦੇ ਹੋ, ਲੰਮੇ ਕੰਨ ਆ ਤੇ ਕੱਦ ਕਾਠ ਚੰਗਾ, ਵੇਲ ਵੀ ਬਹੁਤ ਹੈਗੀ। ਤੇ ਜਿਹਨੂੰ ਪਸੰਦ ਆਉਂਦਾ, ਆਪਦੀ ਤੁਸੀਂ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸਾਰੀ ਗੱਲਬਾਤ ਕਰਕੇ ਤੇ ਤੁਸੀਂ ਬੱਕਰੇ ਨੂੰ ਖਰੀਦ ਸਕਦੇ ਹੋ। ਤੇ ਬਾਕੀ ਜਿਹੜੀ ਡਿਟੇਲ ਆ ਸਾਰੀ, ਉਹ ਆਪਾਂ ਬਾਈ ਤੋਂ ਲੈ ਕੇ ਦਿੰਨੇ ਆਗੇ ਤੇ ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣਾ ਨਾਂ ਦੱਸ ਦਿਓ ਜੀ।
ਜਸਵੀਰ ਸਿੰਘ ਜੀ, ਸਨ ਆਫ ਸੁਦਾਗਰ ਸਿੰਘ ਜੀ।
ਠੀਕ ਹੈ ਜੀ।
ਘੁੰਨਸ ਪਿੰਡ।
ਤੇ ਪਿੰਡ ਘੁਣਸ ਆ ਗਿਆ।
ਘੁੰਨਸ। ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਮੰਡੀ।
ਤਹਿਸੀਲ ਤਪਾ ਮੰਡੀ।
ਠੀਕ ਹੈ, ਤਪਾ ਮੰਡੀ ਦੇ ਨੇੜੇ ਹੀ ਪੈ ਜਾਂਦਾ ਨਾ?
ਹਾਂਜੀ, 5 ਕਿਲੋਮੀਟਰ ਹੈ ਜੀ ਤਪਾ ਮੰਡੀ।
5 ਕਿਲੋਮੀਟਰ ਆ?
ਹਾਂਜੀ।
ਠੀਕ ਆ, ਤੇ ਉਹ ਆਪਣਾ ਰੋਡ ਨੇੜੇ ਹੀ ਰਹਿ ਜਾਂਦਾ ਨਾ?
ਹਾਂ, ਵੱਡੀ ਰੋਡ ਤੇ।
ਬਠਿੰਡਾ ਬਰਨਾਲਾ ਰੋਡ।
ਹਾਂ, ਬਠਿੰਡਾ ਬਰਨਾਲਾ ਰੋਡ ਤੇ। ਅੱਧਾ ਕੁ ਕਿਲੋਮੀਟਰ।
ਠੀਕ ਆ। ਅੱਧਾ ਕੁ ਕਿਲੋਮੀਟਰ ਹੀ ਪਾਸੇ ਨੂੰ ਆ ਜਾਣੀ ਕਿ।
ਹਾਂਜੀ।
ਠੀਕ ਹੈ। ਤੇ ਇਹ ਜਿਹੜਾ ਬਾਈ ਆਪਾਂ ਬੱਕਰਾ ਵੇਚਣ ਲੱਗੇ ਆਂਗੇ, ਇਹਦੀ ਉਮਰ ਕਿੰਨੀ ਹੈਗੀ?
ਹਾਂਜੀ, ਇਹਦੀ ਉਮਰ ਹੋਊ ਜੀ ਤਕਰੀਬਨ 3 ਕੁ ਸਾਲ ਦੇ ਲਗਭਗ ਜੀ।
3 ਕੁ ਸਾਲ ਦੇ ਲਗਭਗ ਹੋਊਗੀ।
ਹਾਂਜੀ।
ਮਾੜੀ ਮੋਟੀ ਘੱਟ ਵੱਧ ਹੋ ਸਕਦੀ ਹੈ ਨਾ?
ਕੋਈ ਮਹੀਨਾ ਇੱਧਰ ਹੋ ਸਕਦੀ ਹੈ। ਆਪਾਂ ਲਿਆਂਦਾ ਸੀਗਾ ਜੀ ਬੱਕਰਾ ਰਿਸ਼ਤੇਦਾਰੀ ਚੋਂ।
ਠੀਕ ਆ। ਤੇ ਆਪਣਾ ਇਹ ਛੋਟਾ ਹੁੰਦਾ ਹੀ ਪਾਲਿਆ ਵਾ?
ਹਾਂ, ਛੋਟਾ ਹੁੰਦਾ ਹੀ ਪਾਲਿਆ ਵਾ ਜੀ ਆਪਣਾ।
ਠੀਕ ਆ, ਆਪਾਂ ਜਾਣੀ ਕਿ ਬੱਚਾ ਲੈ ਕੇ ਆਏ ਸੀਗੇ?
ਹਾਂਜੀ, ਬੱਚਾ ਲੈ ਕੇ ਆਂਦਾ ਜੀ ਰਿਸ਼ਤੇਦਾਰੀ ਚੋਂ ਜੀ, ਪਾਲਿਆ ਆਪ।
ਠੀਕ ਆ, ਜਾਣੀ ਆਪਦੇ ਘਰੇ ਪਾਲਿਆ ਵਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਚੰਗੀ ਖੁਰਾਕ ਖਰੂਕ ਪਾ ਕੇ ਪਾਲਿਆ ਜੀ।
ਠੀਕ ਆ। ਤੇ ਇਹ ਇੱਕ ਹੀ ਹੈਗਾ?
ਇੱਕੋ ਹੀ ਹੈ ਜੀ, ਹਾਂ, ਇਹ ਵੇਚਣ ਵਾਲਾ ਇੱਕੋ ਹੀ ਹੈ, ਊਂ ਹੋਰ ਹੈਗਾ ਜੀ।
ਠੀਕ ਹੈ, ਇਹ ਹੁਣ ਆਪਾਂ ਵੇਚਣ ਦਾ ਇਰਾਦਾ ਬਣਾਇਆ?
ਇਹ ਵੇਚਣ ਦਾ ਇਰਾਦਾ ਕਰੋ ਜੀ।
ਠੀਕ ਆ। ਤੇ ਇਹਦੀ ਨਸਲ ਕਿਹੜੀ ਹੈਗੀ?
ਇਹ ਬੀਟਲ ਹੈ ਜੀ।
ਬੀਟਲ ਪਿਓਰ ਹੈਗਾ?
ਪਿਓਰ ਬੀਟਲ, ਹਾਂਜੀ।
ਠੀਕ ਹੈ।
ਬਹੁਤ ਕੰਨਾਂ ਦੀ ਨਸਲ ਹੈ ਜੀ।
ਤੇ ਕੁਆਲਿਟੀ ਚੰਗੀ ਆ ਨਾ ਕੰਨਾਂ ਕੁੰਨਾਂ ਦੀ?
ਹਾਂਜੀ ਹਾਂਜੀ, ਕੱਦ ਕੁੱਦ ਦਾ ਤੇ ਕੁਆਲਿਟੀ ਚੰਗੀ ਹੈ ਜੀ।
ਬਾਕੀ ਕੱਦ ਦਾ ਵੀ ਬਹੁਤ ਵਧੀਆ ਹੈਗਾ, ਸਾਫ ਸੁਥਰਾ ਹੈਗਾ।
ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਦੀ ਬਾਡੀ ਬਣਤਰ ਬਹੁਤ ਚੰਗੀ ਆ ਤੇ ਨੱਕ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਬਹੁਤ ਵਧੀਆ ਹੈਗਾ। ਤੇ ਬਾਕੀ ਪੂਰਾ ਵਧੀਆ ਹੈਗਾ ਤੇ ਜਿਹਨੂੰ ਪਸੰਦ ਆਉਂਦਾ, ਬਾਕੀ ਆਪਾਂ ਰੇਟ ਪੁੱਛਦੇ ਹਾਂ ਬਾਈ ਤੋਂ ਵੀ ਕੀ ਡਿਮਾਂਡ ਆ ਗਈ। ਤੇ ਬਾਈ ਇਹਦਾ ਰੇਟ ਕਿੰਨਾ ਰੱਖਿਆ ਹੈਗਾ?
ਇਹਦਾ ਰੇਟ ਰੱਖਿਆ ਜੀ 1 ਲੱਖ ਰੁਪਈਆ।
1 ਲੱਖ ਰੁਪਈਆ?
ਹਾਂਜੀ, ਬਾਕੀ ਮੌਕੇ ਤੇ ਮਾਣ ਤਾਨ ਕਰ
ਠੀਕ ਆ, ਡਿਮਾਂਡ ਆ ਜਾਣੀ 1 ਲੱਖ ਰੁਪਈਆ। ਬਾਕੀ ਮੌਕੇ ਤੇ ਜੇ ਕੋਈ ਗੱਲਬਾਤ ਕਰਦਾ ਜਾਂ ਜਿਹਨੂੰ ਪਸੰਦ ਆਉਂਦਾ ਤਾਂ ਮੌਕੇ ਤੇ ਘੱਟ ਵੱਧ ਜੂਗਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਲਓ ਵੀ ਦੋਸਤੋ, ਡਿਮਾਂਡ 1 ਲੱਖ ਰੁਪਈਆ ਤੇ ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੇ ਜਿਹਨੂੰ ਵੀ ਇਹ ਪਸੰਦ ਆਉਂਦਾ ਗਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਤੁਸੀਂ ਬੱਕਰੇ ਨੂੰ ਖਰੀਦ ਸਕਦੇ ਹੋ। ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ ਤੇ ਤਸੱਲੀ ਕਰਕੇ ਤੁਸੀਂ ਬੱਕਰੇ ਨੂੰ ਖਰੀਦ ਸਕਦੇ ਹੋ।
ਨੰਬਰ ਬੋਲੋ ਜੀ।
ਕਿੰਨਾ ਨੰਬਰ ਆ ਜੀ?
791 ਜੀ।
791।
ਹਾਂਜੀ, 69512 ਜੀ।
69500 12, 791 ਤੇ 69512।
12 ਜੀ। ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ ਜਿਹੜਾ ਨੰਬਰ ਬੋਲਿਆ ਗਾ, ਤੇ ਬਾਕੀ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ, ਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਤੇ ਬਾਈ ਨਾਲ ਸਾਰੀ ਬੱਕਰੇ ਸੰਬੰਧੀ ਹੋਰ ਵੀ ਕੋਈ ਗੱਲਬਾਤ ਕਰਨੀ ਆ, ਕਈ ਵਾਰੀ ਕੋਈ ਜਾਣਕਾਰੀ ਰਹਿ ਜਾਂਦੀ ਆ, ਤਾਂ ਤੁਸੀਂ ਬਾਈ ਨਾਲ ਸਾਰੀ ਗੱਲਬਾਤ ਇਸ ਨੰਬਰ ਦੇ ਉੱਤੇ ਕਰ ਸਕਦੇ ਹੋ। ਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।